ਬਾਈ ਜੀ, ਪੂਰੀ ਡਿਟੇਲਡ ਵੀਡੀਓ ਇਸ ਜਿਹੜੀ ਸਿਚੁਏਸ਼ਨ ਦੇ ਵਿੱਚ ਜਿਸ ਇਲਾਕੇ ਦੇ ਵਿੱਚ ਮੈਂ ਪਹੁੰਚਿਆ, ਕਮਾਲਪੁਰ ਚੌਂਕੀ ਆ, dera baba nanak ਵਾਲੀ ਸਾਈਡ, ramdas ਤੋਂ ਕੋਈ 5-7 ਕਿਲੋਮੀਟਰ ਸਾਈਡ ਨੂੰ ਜਾ ਕੇ, ਜਿੱਥੇ ਇੱਕ ਬੰਨ੍ਹ ਟੁੱਟਿਆ ਹੋਇਆ ਸੀ, ਉੱਥੇ ਮਸ਼ੀਨਾਂ ਵੀ ਲੱਗੀਆਂ, ਹੋਰ ਵੀ ਜਿਹੜਾ ਸਮਾਨ ਜਿਹੜਾ ਵਾ, ਟਰੈਕਟਰ ਵੀ ਲੱਗੇ ਆ, ਸੇਵਾਦਾਰ ਵੀ ਵੱਡੀ ਗਿਣਤੀ 'ਚ ਲੱਗੇ ਆ। ਤੇ ਇਹ ਸਾਰਾ ਇਹ ਬੰਨ੍ਹ ਸੀ ਜਿੱਥੋਂ ਜ਼ਿਆਦਾ ਵੱਡੀ ਮਾਰ ਪਈ ਆ, ਕਮਾਲਪੁਰ ਚੌਂਕੀ ਵਾਲਾ, ਉਹ ਅੱਜ ਬੰਨ੍ਹ ਰਹੇ ਆ ਇੱਥੋਂ ਦੇ ਸਾਰੇ ਸੇਵਾਦਾਰ ਜੀ। ਆਹ ਦੇਖੋ, ਮਸ਼ੀਨਾਂ ਵੀ ਲੱਗੀਆਂ, ਸਭ ਕੁਝ ਜਿਹੜਾ ਇੱਥੇ ਚੱਲ ਰਿਹਾ।
ਪਾੜ ਸਾਰੇ ਸੰਗਤ ਦੇ ਸਹਿਯੋਗ ਨਾਲ ਭਰਨੇ ਆ। ਸੰਗਤ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸਾਡੀ ਜਿਹੜੀ ਆ ਉਹ ਮਦਦ ਕੀਤੀ ਜਾਵੇ। ਸਾਨੂੰ ਇੱਥੇ ਤੋੜੀਆਂ।
ਵੇਖੋ ਬਾਈ ਜੀ, ਤੁਹਾਨੂੰ ਅੱਜ ਦੇ ਹਾਲਾਤ ਜਿਹੜੇ ਆ, ਇਹ ramdas ਦਾ ਏਰੀਆ ਹੈ। dera baba nanak ਤੋਂ ramdas ਵੱਲ ਜਾਂਦਿਆਂ ਕਮਾਲਪੁਰ ਚੌਂਕੀ ਦੇ ਰਸਤੇ ਦੇ ਵਿੱਚ ਮੌਜੂਦਾ ਪਾਣੀ ਦਾ ਲੈਵਲ ਦੇਖੋ, ਅਜੇ ਵੀ ਜਿਹੜਾ ਵਾ ਚੜ੍ਹਿਆ ਪਿਆ ਪਾਣੀ। ਤੇ ਇਸ ਤੋਂ ਇਲਾਵਾ ਸੜਕਾਂ ਦੇ ਵਿੱਚ ਜਿਹੜੇ ਪਾੜ ਪੈ ਚੁੱਕੇ ਨੇ, ਤੁਹਾਡੇ ਸਾਹਮਣੇ ਸਕਰੀਨ ਤੇ ਤੁਸੀਂ ਵੇਖ ਰਹੇ ਹੋ ਸਫੇਦੇ ਦਰਖਤ ਕਿਵੇਂ ਡਿੱਗੇ ਪਏ ਨੇ। ਤੇ ਅੱਜ ਇਸੇ ਹੀ ਸਫ਼ਰ ਦੇ ਉੱਤੇ ਦੇਖੋ, ਸੜਕਾਂ ਦੇ ਕਿਨਾਰੇ ਦੇਖੋ ਸਾਰੇ ਟੁੱਟ ਚੁੱਕੇ ਆ, ਘਰਾਂ ਦੀਆਂ ਕੰਧਾਂ ਡਿੱਗ ਚੁੱਕੀਆਂ। ਅਗਲੇ ਬੰਨੇ ਆ ਸਾਰਾ ਮੰਜ਼ਰ ਵੇਖੋ, ਹੜ੍ਹਾਂ ਦੇ ਕਾਰਨ ਲੋਕ ਜਿਹੜੇ ਆ ਬਾਹਰ ਆ ਕੇ ਘਰਾਂ ਦੇ ਆਪਣਾ ਜਿਹੜਾ ਵਾ ਗੁਜ਼ਾਰਾ ਕਰ ਰਹੇ ਆ। ਤੇ ਨਾਲ ਹੀ ਫਸਲਾਂ ਕੁਝ ਕੁ ਜਿਹੜੀਆਂ ਅਗਲੇ ਬੰਨੇ ਵੀ ਜਿਹੜੀਆਂ ਨਸ਼ਟ ਹੋ ਚੁੱਕੀਆਂ ਨੇ। ਤੇ ਅਸੀਂ ਅੱਜ ਹੋਰ ਵੀ ਜਿਹੜਾ ਉਸ ਕਮਾਲਪੁਰ ਚੌਂਕੀ ਤੇ ਜਿਹੜਾ ਬੰਨ੍ਹ ਆ, ਉੱਥੇ ਜਿਹੜੇ ਸੇਵਾਦਾਰ ਆਪਣੇ ਲੱਗੇ ਆ ਰਾਹਤ ਸਮੱਗਰੀ ਲੈਣ ਦੇ ਲਈ ਟਰੱਕਾਂ ਦੇ ਵਿੱਚ, ਜਿੱਥੇ ਫੌਜ ਦੀਆਂ ਗੱਡੀਆਂ ਤੇ ਹੋਰ ਸਿਵਲ ਗੱਡੀਆਂ ਟਰੱਕਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚੇ ਆ। ਆਹ ਪਸ਼ੂਆਂ ਦਾ ਹਾਲ ਵੇਖ ਲਓ ਕਿਵੇਂ ਸੜਕਾਂ ਦੇ ਕਿਨਾਰਿਆਂ ਤੇ ਆ ਕੇ ਬੈਠੇ ਹੋਏ ਆ। ਤੇ ਇਸ ਰਸਤੇ ramdas ਤੋਂ 7 ਕੁ ਕਿਲੋਮੀਟਰ ਇਸ ਰਸਤੇ, ਕੱਚੇ ਰਸਤੇ ਦੇ ਰਾਹੀਂ ਅੱਗੇ ਜਾ ਕੇ ਰਾਵੀ ਦਰਿਆ ਦਾ ਉਹ ਪਸ਼ੂਆਂ ਦਾ ਹਾਲ ਦੇਖ ਸਕਦੇ ਹੋ ਕਿਵੇਂ ਹਾਲੋਂ ਬੇਹਾਲ ਹੋਏ ਪਏ ਆ। ਤਾਂ ਬਾਈ ਜੀ, ਪੂਰੀ ਡਿਟੇਲਡ ਵੀਡੀਓ ਇਸ ਜਿਹੜੀ ਸਿਚੁਏਸ਼ਨ ਦੇ ਵਿੱਚ ਜਿਸ ਇਲਾਕੇ ਦੇ ਵਿੱਚ ਮੈਂ ਪਹੁੰਚਿਆ, ਕਮਾਲਪੁਰ ਚੌਂਕੀ ਆ, dera baba nanak ਵਾਲੀ ਸਾਈਡ, ramdas ਤੋਂ ਕੋਈ 5-7 ਕਿਲੋਮੀਟਰ ਸਾਈਡ ਨੂੰ ਜਾ ਕੇ, ਜਿੱਥੇ ਇੱਕ ਬੰਨ੍ਹ ਟੁੱਟਿਆ ਹੋਇਆ ਸੀ, ਉੱਥੇ ਮਸ਼ੀਨਾਂ ਵੀ ਲੱਗੀਆਂ, ਹੋਰ ਵੀ ਜਿਹੜਾ ਸਮਾਨ ਜਿਹੜਾ ਵਾ, ਟਰੈਕਟਰ ਵੀ ਲੱਗੇ ਆ, ਸੇਵਾਦਾਰ ਵੀ ਵੱਡੀ ਗਿਣਤੀ 'ਚ ਲੱਗੇ ਆ। ਤੇ ਇਹ ਸਾਰਾ ਇਹ ਬੰਨ੍ਹ ਸੀ ਜਿੱਥੋਂ ਜ਼ਿਆਦਾ ਵੱਡੀ ਮਾਰ ਪਈ ਆ, ਕਮਾਲਪੁਰ ਚੌਂਕੀ ਵਾਲਾ, ਉਹ ਅੱਜ ਬੰਨ੍ਹ ਰਹੇ ਆ ਇੱਥੋਂ ਦੇ ਸਾਰੇ ਸੇਵਾਦਾਰ। ਤੇ ਬਾਕੀ ਡਿਟੇਲਡ ਵੀਡੀਓ ਜਿਹੜੀ ਆ ਉਹ YouTube channel ਤੇ ਮਿਲ ਜੂਗੀ।